ਇੱਥੇ ਰੱਖ। ਸਫੈਦੇ ਨੂੰ ਪਾਣੀ ਪਾਉਣ ਦੀਆਂ ਤਿਆਰੀਆਂ। ਤਰ ਪਿਆਰਿਓ, ਐ ਪੈਂਦਾ ਪਾਣੀ।
ਅਮੇਜ਼ਿੰਗ।
ਇੱਕ ਵਾਰ ਏਦਾਂ ਆਹ ਕੰਮ ਵਧੀਆ ਕਰਤਾ, ਤੇਲ ਦੇਤਾ ਇਹਨੂੰ। ਜੇ ਤੇਲ ਨਾ ਦਿੰਦੇ ਫੇਰ ਇਹਨੇ ਵੜ ਦੇਣਾ ਸੀ ਸਾਰਾ ਹੀ ਵਿੱਚ। ਦੇਖ ਲਓ ਵੀ ਕਿੰਨੀ ਧੁੱਪ ਚੜੀ ਆ। ਇਹ ਬੰਦਾ ਦੇਖੋ ਕਿੱਥੇ ਆ ਕੇ ਫਿਰਦਾ ਪਿਆ, ਨਹਿਰ ਦੇ ਉੱਤੇ ਜਾ ਕੇ। ਇਹ ਸਹੇਲੀ ਵਾਂਗ ਆਪਣੇ ਮੋਟਰਸਾਈਕਲ ਨੂੰ ਬਹੁਤ ਪਿਆਰ ਕਰਦਾ ਹੈ, ਹਨਾ? ਇੱਥੇ ਰੱਖ। ਸਫੈਦੇ ਨੂੰ ਪਾਣੀ ਪਾਉਣ ਦੀਆਂ ਤਿਆਰੀਆਂ ਭਰ ਰਹੇ ਅਸੀਂ, ਪੂਰਾ ਸ਼ਿਕੰਜਾ ਲਿਆ ਭਰ, 15-20 ਬਾਲਟੀਆਂ ਤੇ ਸਫੈਦੇ ਪਾਣੀ ਪਾਵਾਂਗੇ ਆਪਾਂ। ਚਲੋ ਫਿਰ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਾਣੇ? ਉਮੀਦ ਕਰਦਾ ਕਿ ਸਾਰੇ ਬੜੇ ਘੈਂਟ, ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣਗੇ। ਅੱਜ ਦਾ ਬਲੌਗ ਅਸੀਂ ਮਿਹਨਤ, ਇਹ ਹੈ ਕਿ ਮਿਹਨਤ ਬੰਦੇ ਨੂੰ ਕਰਨੀ ਚਾਹੀਦੀ ਆ। ਤੇ Tractor ਤੇ ਬੈਠੇ ਹੋਏ ਆ, ਹੁਣ ਪਾਣੀ ਪਾਉਣ ਚੱਲੇ ਆ ਆਪਾਂ ਸਫੈਦਿਆਂ ਨੂੰ। ਇਹ ਤੇ ਦੂਜਾ ਲੋ ਲਾ ਲਈਏ, ਕਿਉਂਕਿ ਪਾਣੀ ਬੜਾ ਡੁੱਲਦਾ ਆਪਣਾ। ਇਹ ਆਹ ਲੈ ਦੂਜਾ ਲੋ ਲੱਗ ਗਿਆ। ਹੁਣ ਚੱਲਦੇ ਹੌਲੀ ਹੌਲੀ। ਚੱਲ। ਇਹ ਪਿੱਛੇ ਆਪਾਂ ਰੱਖਿਆ ਹੋਇਆ ਪਾਣੀ, ਤੁਸੀਂ ਦੇਖ ਹੀ ਚੁੱਕੇ ਹੋ ਪਿੱਛੇ ਪਾਣੀ। ਔਰ ਸਫੈਦਿਆਂ ਨੂੰ ਪਾਉਣ ਦੀਆਂ ਤਿਆਰੀਆਂ ਕੀਤੀ ਜਾਂਦੀਆਂ, ਕਿਉਂਕਿ ਸਫੈਦੇ ਲਾਏ ਸੀਗੇ। ਤੇ ਮੈਨੂੰ ਲੱਗਦਾ ਯਾਰ ਨਾ ਇੱਕ ਨਾ ਗੱਲ ਸੀਗੀ ਕਿ ਜਿਹੜੇ ਸਫੈਦੇ ਲਾਉਣੇ ਨਾ, ਉਹ ਬਰਸਾਤਾਂ ਨੂੰ ਹੀ ਲਾਉਣੇ ਚਾਹੀਦੇ ਆ। ਉਹਦਾ ਵੱਡਾ ਕਾਰਨ ਇਹ ਹੈ ਕਿ ਜਦੋਂ ਹੁਣ ਬੂਟੇ ਲਾਏ, ਜਿੱਦਾਂ ਮੰਨ ਲਓ ਆਪਾਂ ਹੁਣ ਜਨਵਰੀ ਇਹਦੇ ਚ ਫਰਵਰੀ ਕੁ ਮਹੀਨੇ, ਮਾਰਚ ਮਹੀਨੇ ਆਪਾਂ ਬੂਟੇ ਲਾਏ ਸੀ, ਹਨਾ, ਮਾਰਚ ਮਹੀਨੇ। ਉਹ ਮਾਰਚ ਮਹੀਨੇ ਬੂਟੇ ਲਾਏ ਤਾਂ ਸੀਗੇ, ਪਰ ਉਹ ਪਾਣੀ ਰੋਜ਼ ਪਾਉਣਾ ਪੈ ਰਿਹਾ ਕਿ ਇਹ ਥੋੜੀ ਬਰਾਨੀ ਜਗ੍ਹਾ ਹੈਗੀ ਆ, ਰੇਤ ਵਾਲੀ ਜਗ੍ਹਾ ਹੈਗੀ ਆ। ਤੁਹਾਨੂੰ ਮੈਂ ਦਿਖਾਉਣਾ ਤੁਹਾਨੂੰ, ਇਹ ਥੋੜਾ ਨਾ ਪਥਰੀਲਾ ਏਰੀਆ ਸਾਰਾ ਨਾ ਇਹ, ਇਹਦੇ ਕਰਕੇ ਜਿਹੜਾ ਆ ਉਹ ਜਿਹੜੇ ਸਫੈਦੇ ਨੇ, ਰੁੱਖ ਨੇ, ਉਹ ਥੋੜਾ ਪਾਣੀ ਜ਼ਿਆਦਾ ਮੰਗਦੇ ਆ। ਤੇ ਮੈਨੂੰ ਤਾਂ ਲੱਗਦਾ ਕਿ ਜਿਹੜੇ ਬਰਾਨੀਆਂ ਜ਼ਮੀਨਾਂ ਨੇ, ਖੁਸ਼ਕ ਜ਼ਮੀਨਾਂ ਨੇ, ਉਹਨਾਂ ਤੇ ਬੂਟੇ ਬਰਸਾਤ ਨੂੰ ਹੀ ਲਾਉਣੇ ਚਾਹੀਦੇ ਆ, ਕਿਉਂਕਿ ਉਹ ਬਰਸਾਤ 'ਚ ਲਾਉਣ ਨਾਲ ਇਹ ਹੈ ਕਿ ਤੁਹਾਡਾ ਜਿਹੜਾ ਨਾ ਉਹ ਪਾਣੀ ਦੀ ਖਪਤ ਘੱਟ ਜਾਂਦੀ ਹੈ ਨਾ, ਤੇ ਵਾਰ-ਵਾਰ ਪਾਣੀ ਪਾਉਣਾ। ਥੋੜੀ ਲਿਫਟ ਘੱਟ ਲਈ ਤਾਂ ਹੈ ਨਾ। ਤੇ ਚਲੋ ਪਹੁੰਚ ਗਏ ਖੇਤ ਦੇ ਵਿੱਚ, ਆਪਾਂ ਪਾਵਾਂਗੇ ਪਾਣੀ ਆਪਾਂ ਹੁਣ। ਆ ਗਏ ਹਾਂ ਖੇਤਾਂ ਦੇ ਵਿੱਚ, ਸਫੈਦੇ ਲੱਗੇ ਹੋਏ ਨੇ ਸਾਡੇ। ਔਰ ਇੱਥੇ ਪਾਣੀ ਪਾਣਾ, ਜਿਹੜੇ ਨਵੇਂ ਬੂਟੇ ਲਾਏ ਆ ਨਾ, ਉਹਨਾਂ ਨੂੰ ਪਾਣੀ ਪਾਉਣਾ ਆਪਾਂ, ਪਾਣੀ ਪਾਉਣਾ ਆ ਆਪਾਂ ਅੱਜ।
ਉਹ ਮਿਹਨਤ ਤੋਂ ਕਦੇ ਮੁੱਖ ਨਾ ਚੁਰਾਈਏ। ਮਿੱਤਰ ਪਿਆਰਿਓ, ਖਿੱਚ ਕੇ ਰੱਖੋ ਕੰਮ, ਖਿੱਚ ਕੇ, ਫੇਰ ਹੀ ਕੰਮ ਲੋਟ ਆਉਣਾ। ਆਹ ਸਾਰੇ ਸਫੈਦੇ ਲੱਗੇ ਹੋਏ ਇੱਧਰ, ਇਹਨਾਂ ਨੂੰ ਪਾਣੀ ਪੂਣੀ ਪਾ ਕੇ ਤਾਂ ਬਣਾ ਦਾਂਗੇ ਘੈਂਟ, ਕਰਦਾ ਕੰਮ ਘੈਂਟ। ਰੌਕਸੀ, ਚਲੋ ਜੀ, ਟਟੀਰੀ ਲੱਗੀ ਬੋਲਣ, ਟਟੀਰੀ ਟਟੀਰੀ ਟੀਰੀ। ਚਲੋ ਜੀ ਮਿੱਤਰ ਪਿਆਰਿਆ, ਲਓ ਜੀ, ਲਓ ਜੀ ਮਿੱਤਰ ਪਿਆਰੇ, ਪਹੁੰਚ ਗਏ ਖੇਤਾਂ ਦੇ ਵਿੱਚ। ਤੇ ਅੱਜ ਮੈਂ ਥੋੜਾ ਬੜਾ ਸਜੇ ਦੀ ਬਣਿਆ। ਇਹ ਹੈ ਜੀ ਪਾਣੀ ਪਾਉਣ ਦਾ ਤਰੀਕਾ ਸਾਡਾ, ਕਿਉਂਕਿ ਬਰਸਾਤ ਆ ਇੱਕ ਮਹੀਨਾ ਹੋਰ ਪਾਣੀ ਪਾਉਣ ਦੀ ਲੋੜ ਹੈ। ਇੱਕ ਵਾਰ ਜਦੋਂ ਬੂਟਾ ਤੁਰ ਪਿਆ ਤੇ ਫੇਰ ਨਹੀਂ ਮੰਨਦਾ। ਤੁਹਾਨੂੰ ਮੈਂ ਦਿਖਾਉਣਾ ਬੂਟਾ ਹੁਣ, ਇਹਨਾਂ ਨੂੰ ਪਾਉਣਾ ਪਾਣੀ ਆਪਾਂ। ਇਹ ਸਫੈਦੇ ਲੱਗੇ ਹੋਏ ਆ, ਆਹ ਦੇਖੋ, ਹੁਣ ਪਾਣੀ ਮੰਗਦੇ ਪਏ ਨੇ ਸਾਰੇ ਇਹ ਇਸ ਤਰੀਕੇ ਨਾਲ। ਉਹ ਉਧਰ ਅੱਗੇ ਆ, ਆਹ ਦੇਖੋ ਇੱਥੇ ਇਹ ਪਾਣੀ ਮੰਗਦੇ ਪਏ ਨੇ ਇੱਧਰ। ਪਾਣੀ ਸਾਰਾ ਪਾ ਕੇ, ਕਿਉਂਕਿ ਇਹ ਪਾਣੀ ਪੈ ਗਿਆ ਫਿਰ ਇਹਨਾਂ ਜਿਹੜਾ ਜੜ ਹੋ ਜਾਣੀ ਆ। ਇੱਦਾਂ ਹਰ ਰੋਜ਼ ਪਾਣੀ ਪਾ ਦੇਣਾ ਕਰਨਾ ਪਾ ਕੇ Chobbar_7250 ਦੇ ਨਾਲ, ਹੈ ਕਿ ਨਹੀਂ? ਚਲੋ ਤੇ ਮਿੱਤਰ ਪਿਆਰਿਓ, ਐ ਪੈਂਦਾ ਪਾਣੀ, ਇੱਕ ਵਾਰ ਇੱਦਾਂ ਭਰ ਦੇਣਾ ਉਹਨੂੰ, ਫਿਰ ਆਪਣਾ ਕੰਮ ਚੱਲਦਾ ਰਹਿੰਦਾ। ਆ ਲੈ ਬਣੀ ਗੱਲ, ਹੁਣ ਇੱਦਾਂ ਸਾਰਿਆਂ ਨੂੰ ਪਾਣੀ ਪਾ ਦੇਣਾ ਆਪਾਂ, ਬਾਲਟੀ ਬਾਲਟੀ ਚੱਕ ਚੱਕ ਕੇ ਸਾਰਿਆਂ ਨੂੰ, ਹੈ ਕਿ ਨਹੀਂ? ਇੱਦਾਂ ਚੱਕਣੀਆਂ ਬਾਲਟੀਆਂ ਤੇ ਇੱਦਾਂ ਪਾਉਣਾ ਪਾਣੀ। ਇਹ ਲੋਕੀ ਗੱਲਾਂ ਕਰਦੇ ਹੁੰਦੇ ਕਈ ਵਾਰੀ ਕਿ ਉਹ ਜਾਂਦਾ ਟਰਾਲਾ ਭਰ ਕੇ ਸਫੈਦਿਆਂ ਦਾ, ਪਰ ਇਹ ਨਹੀਂ ਪਤਾ ਕਿ ਇੰਨੀ ਮਿਹਨਤ ਲੱਗਦੀ ਆ ਕਿ 5 ਸਾਲ ਬੂਟੇ ਨੂੰ ਪਾਲਣਾ, ਇੱਕ ਪੁੱਤ ਨੂੰ ਪਾਲਣ, ਰੁੱਖ ਤੇ ਪੁੱਤ ਨੂੰ ਪਾਲਣਾ ਬਹੁਤ ਔਖਾ, ਠੀਕ ਹੈ ਕਿ ਨਹੀਂ? ਇੱਦਾਂ ਸੇਫ ਰੱਖਣਾ ਪੈਂਦਾ ਸਾਰਿਆਂ ਨੂੰ, ਪੁੱਤ ਵਾਂਗ ਰੁੱਖ, ਰੁੱਖ ਵਾਂਗ ਪੁੱਤ, ਹੈ ਕਿ ਨਹੀਂ? ਚਲੋ ਜੀ, ਆਹ ਬੂਟਾ ਇੱਦਾਂ ਦੇਖੋ ਸੁੱਕ ਗਿਆ ਨਾ ਬੂਟਾ, ਇਹ ਬੂਟਾ ਸੁੱਕ ਗਿਆ ਮੇਰੇ। ਵਾਹਿਗੁਰੂ ਵਾਹਿਗੁਰੂ। ਇੱਥੇ ਤੱਕ ਹੈਗਾ ਅੱਜ ਤਾਂ ਦਮ ਇਹਦੇ 'ਚ, ਪਾਣੀ ਪਾ ਦਿੰਦੇ ਆ ਇਹਨੂੰ ਜੇ ਚੱਲ ਪਿਆ ਤਾਂ, ਹੈ ਨਾ। ਚਲੋ ਖੇਤ ਵਾਹੁਣ ਤੋਂ ਬਾਅਦ ਫਿਰ ਆਪਾਂ ਛੱਡਾਂਗੇ ਟਰਾਲੀ, ਜੋ ਦੀ ਟਰਾਲੀ ਆ। ਤੇ ਆਹ ਕੰਮ ਵਧੀਆ ਕਰਤਾ ਆਪਾਂ ਹੁਣ, ਆਹ ਕੰਮ ਵਧੀਆ ਕਰਤਾ, ਤੇਲ ਦੇਤਾ ਇਹਨੂੰ। ਜੇ ਤੇਲ ਨਾ ਦਿੰਦੇ ਫਿਰ ਇਹਨੇ ਵੱਢ ਦੇਣਾ ਸੀ ਸਾਰਾ ਹੀ ਵਿੱਚੋਂ, ਹੈ ਕਿ ਨਹੀਂ? ਚਲੋ ਫਿਰ ਚੱਲੀਏ, ਚਲੋ ਜੀ।
ਖੇਤ ਵਾਹ ਕੇ ਆਈਏ, ਚਾਚੇ ਅਜੇ ਦਾ ਖੇਤ ਵਾਹੁਣ ਚੱਲੇ ਆਪਾਂ ਅੱਜ। ਚਲੋ ਜੀ। ਲੈ ਵੀ ਆਹ ਜਿਹੜਾ ਕੰਮ ਕੀਤਾ ਨਾ ਬੰਦੇ ਨੇ, ਭੱਠੇ ਵਾਲਿਆਂ ਨੇ, ਪਾਣੀ ਕਹਿ ਕੇ ਪਵਾਈ ਦਾ, ਕਿਉਂਕਿ ਹੋਰ ਤਾਂ ਪਿੰਡੋਂ ਕੋਈ ਕਹਿੰਦਾ ਨਹੀਂ। ਅਸੀਂ ਦੋ ਤਿੰਨ ਵਾਰ ਫੋਨ ਕਰ ਲਈਦਾ ਇਹਨਾਂ ਨੂੰ ਕਿ ਪਾਣੀ ਛਿੜਕਾ ਦਿਓ, ਹੈ ਕਿ ਨਹੀਂ? ਇਹ ਪਾਣੀ ਪਾ ਕੇ ਜਾਂਦੇ ਆ, ਵਧੀਆ ਗੱਲ ਆ, ਮਿੱਟੀ ਘੱਟਾ ਨਹੀਂ ਉੱਡਦਾ। ਦੇਖ ਲਓ ਵੀ ਕਿੰਨੀ ਧੁੱਪ ਚੜ੍ਹੀ ਆ ਤੇ ਇਹ ਬੰਦਾ ਦੇਖੋ ਕਿੱਥੇ ਆ ਕੇ ਫਿਰਦਾ ਪਿਆ, ਨਹਿਰ ਦੇ ਉੱਤੇ ਜਾ ਕੇ ਧੁੱਪ ਦੇਖਦਾ ਪਿਆ। ਦੇਖੋ ਬੰਦਾ ਕੀ ਕਰਦਾ ਇੱਥੇ ਓਏ? ਕੁੱਤਾ। ਇਹ ਨਹਿਰ ਦੇ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ ਪਤਾ ਨਹੀਂ ਮਾਹੀ ਕਿੱਥੇ ਰਹਿ ਗਿਆ। ਵਾਹਿਗੁਰੂ, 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 ਵਾਹਿਗੁਰੂ। ਭੈਣ ਚੋਦ ਛੱਡਿਆ ਹੀ ਕੱਖ ਨਹੀਂ ਹੈ ਨਾ ਸਾਲਾ। ਦੇਖ, ਪੂਰਾ ਪੂਰਾ Tractor ਚੱਲਦਾ, ਪੂਰਾ ਪੂਰਾ। ਦੇਖਾਂ, ਇਹ ਬੈ ਫਿਰਨੀ ਹੈਗੀ ਕਿ ਨਹੀਂ? ਇਹ ਕਾਗਜ਼ਾਂ 'ਚ ਹੈਗੀ ਜਾਂ ਨਹੀਂ ਹੈਗੀ? ਇੱਧਰ ਤੁਸੀਂ ਵੀ ਨਹੀਂ ਛੱਡਿਆ ਤੇ ਇੱਧਰ ਇਹਨੇ ਵੀ ਨਹੀਂ ਛੱਡਿਆ ਇਹਨੇ। ਪੂਰਾ ਪੂਰਾ Tractor ਆ, ਪੂਰਾ ਪੂਰਾ। ਮਾੜਾ ਜਿਹਾ ਟਾਇਰ ਇੱਧਰ ਗਿਆ ਨਹੀਂ ਤੇ ਫਿਰ ਔਖਾ ਹੋ ਜੂ ਫਿਰ। ਆਹ ਜਿਹੜਾ ਇੱਥੇ ਮਿੱਟੀ ਪਾ ਕੇ ਗਏ ਆਪਾਂ, ਲੱਖ ਦੀ ਮਿੱਟੀ ਪਈ ਆ ਆਹ, ਤੇ ਹਜੇ ਤੱਕ ਕੁਝ ਵੀ ਨਹੀਂ ਹੋਇਆ। ਆਹੋ, ਗਟਕਾ ਜਿਹਾ ਪੱਟਿਆ ਉਹਨਾਂ ਨੇ। ਇਹ ਉਹਨੇ ਲਈ ਪੈਲੀ ਗੁੱਜਰ ਨੇ। ਆਹ ਵਾਲਾ ਖੱਤਾ ਵਾਹੁਣਾ ਆਪਾਂ ਚਾਚੇ ਅਜੇ ਦਾ ਵੀ। ਇਸ ਟਾਈਮ ਮੇਰੇ ਨਾਲ ਹੈ ਜੀ ਰਿਸ਼ੀ। ਇਹ ਬੰਦਾ ਆਪਣੇ ਮੋਟਰਸਾਈਕਲ ਨੂੰ ਬਹੁਤ ਪਿਆਰ ਕਰਦਾ। ਇਹ ਇਹਦਾ ਮੋਟਰਸਾਈਕਲ ਤੁਹਾਨੂੰ ਮੈਂ ਦਿਖਾਊਂਗਾ ਕਿਸੇ ਵੇਲੇ ਟਾਈਮ ਲੱਗਾ ਤਾਂ। ਬੜਾ ਰੀਝਾਂ ਨਾਲ, ਜਿੱਦਾਂ ਸਹੇਲੀ ਨੂੰ ਪਿਆਰ ਕਰਦੇ ਨਾ ਲੋਕੀ, ਮੁੰਡੇ ਕਰਦੇ ਆ, ਇਹ ਸਹੇਲੀ ਵਾਂਗ ਆਪਣੇ ਮੋਟਰਸਾਈਕਲ ਨੂੰ ਬਹੁਤ ਪਿਆਰ ਕਰਦਾ ਇਹ, ਹੈਨਾ? ਇਹ ਰਿਸ਼ੀ ਹੈ ਜੀ ਮੁੰਡਾ, ਚਾਚੇ ਅਜੇ ਦਾ ਮੁੰਡਾ। ਤੇ ਬਹੁਤ ਪਿਆਰ ਕਰਦਾ ਮੋਟਰਸਾਈਕਲ ਆਪਣੇ ਨੂੰ। ਵਧੀਆ ਗੱਲ ਹੈ, ਸ਼ੌਕ ਨੂੰ ਪਿਆਰ ਕਰਨਾ ਚਾਹੀਦਾ, ਸ਼ੌਕ ਨਾਲ ਹੀ ਚੀਜ਼ਾਂ ਬਣਦੀਆਂ। ਹੈ ਰਿਸ਼ੀ, ਹੈ ਨਾ? ਚਲੋ ਹੁਣ ਪਹੁੰਚ ਗਿਆ ਖੇਤ ਦੇ ਵਿੱਚ, ਵਹਾਈ ਕਰਾਂਗੇ ਹੁਣ ਆਪਾਂ।
ਹੋਏ ਅੱਡੋਂ ਫਾਲਾਂ ਨੂੰ ਜੱਟ ਤਾਂ ਦਲੇਰਿਆ ਨੀ, ਕਰਦੇ ਨਾ ਕਿਹੜਿਆ ਨੀ ਜਿਹੜਾ।
ਲਓ ਮਿੱਤਰ ਪਿਆਰੋ, ਖੇਤ ਗਿਆ ਵਾਹ ਕੇ, ਜ਼ੋਰ ਪਾਤੀ ਆਪਾਂ ਤੇ ਪੈਲੀ ਬਣਾਤੀ ਸ਼ੱਕਰ ਵਾਂਗ। ਰਿਸ਼ੀ ਕਹਿੰਦਾ ਭਾਜੀ ਅੱਤ ਕਰਾਤੀ ਹੈ। ਬਹੁਤ ਘੈਂਟ ਖੇਤ ਵਾਹਤਾ ਸੀ। ਹੁਣ ਆਪਾਂ ਚੱਲੇ ਆਂ ਘਰ ਨੂੰ। ਘਰ ਜਾ ਕੇ ਤੁਹਾਨੂੰ ਫਿਰ ਹੋਰ ਵੀ ਕੰਮ ਜਿਹੜਾ ਉਹ ਵੀ ਤੁਹਾਨੂੰ ਦੱਸਦੇ ਆ, ਅਗਲੀ ਕਾਰਵਾਈ ਕੀ ਪੈਂਦੀ ਆ। ਸਾਰੇ ਕੰਮ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਮਿਹਨਤ ਕਰਦੇ ਰਹੋ, ਨਜ਼ਾਰੇ ਲਓ ਜ਼ਿੰਦਗੀ ਦੇ ਬਈ। ਬਹੁਤ ਆ ਨਾ ਪਿੱਛੇ 18 ਕੁਆਂਟਲ, 18 ਤਵੀਆਂ ਦਾ ਵੇਟ। ਮਾੜਾ ਜਿਹਾ ਦੇਖੀ, ਦੇਖੀ, ਦੇਖੀ। ਹਾਂ, ਪੂਰਾ ਚੱਕ ਹੁੰਦਾ ਅੱਗੇ, ਮਾੜਾ ਜਿਹਾ ਝਟਕਾ ਦੋ ਮਾਰ ਮਾਰਦਾ, ਐਂ ਦੀ ਚੱਲਦੇ ਆ ਨਾ। ਚਲੋ ਜੀ, ਲਓ ਜੀ, ਇਹ ਆਪਾਂ ਵਾਹੁਣੇ ਅੱਜ ਹੁਣ ਸੋਨੀ ਵੀਰ ਦੇ ਸਫੈਦੇ ਵਾਹੁਣ ਲੱਗੇ ਆ। ਇਹ ਸਾਡੇ ਲੈਂਡਲੋਰਡ ਬੰਦੇ, ਇਹ ਸਾਡੇ ਸੋਨੀ ਮਾਸ਼ੇ ਜੀ, ਸਾਡੇ ਉਸਤਾਦ ਜੀ ਆ ਇਹ। ਆ ਸਾਹਮਣੇ ਵਾਲੇ, ਸਾਹਮਣੇ ਵਾਲੇ। ਲੈ ਬਈ, ਭੰਗ ਬੜੀ ਚੜ੍ਹੀ ਪਈ ਆ ਪਰ। ਭੰਗ। ਵਾਹਿਗੁਰੂ, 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 ਵਾਹਿਗੁਰੂ। ਚੱਲ ਵੀ ਰਾਣਿਆ ਲੱਗ ਜਾ, ਸਾਰਾ ਭੰਗ ਸਾਫ਼ ਕਰ ਦੇਣੀ ਹੁਣ ਆਪਾਂ। ਵਾਹਿਗੁਰੂ, ਵਾਹਿਗੁਰੂ, ਬੱਲੇ, ਬੱਲੇ, ਬੱਲੇ। ਜਾਂਦਾ ਨਾ ਪਿੱਛੇ ਭੰਗ।
ਬੱਲੇ ਬੱਲੇ, ਵਾਹਿਗੁਰੂ ਵਾਹਿਗੁਰੂ। ਲਓ ਜੀ ਮਿੱਤਰ ਪਿਆਰਿਓ, ਅੱਜ ਦਾ ਬਲੌਗ ਕਰਦੇ ਇੱਥੇ ਖਤਮ। ਸਾਰਾ ਦਿਨ ਢੋੜ ਢੜਾਈ ਤੋਂ ਬਾਅਦ ਸ਼ਾਮਾਂ ਪੈ ਗਈਆਂ ਹੁਣ, ਤੇ ਹੁਣ ਆਪਾਂ ਵਿਹਲੇ ਆ ਤੇ ਹੁਣ ਬਲੌਗ ਕਰੀਏ ਬੰਦ। ਮਿਲਦੇ ਹਾਂ ਹੁਣ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ ਤੇ ਲਾਈਕ ਵੀ ਕਮੈਂਟ ਕਰ ਦਿਓ ਭਰਾਵਾ।